ਮੋਹਾਲੀ ਦੇ ਫੇਸ 10 ਵਿੱਚ ਗਨ ਪੁਆਇੰਟ ਤੇ ਸੁਨਿਆਰੇ ਦੀ ਦੁਕਾਨ ਤੇ ਹੋਈ ਲੁੱਟ ਤੇ ਦੁਕਾਨ ਤੇ ਬੈਠੀ ਲੇਡੀਜ਼ ਗੀਤਾਂਸ਼ੀ ਨੂੰ ਪਿਸਤੌਲ ਦਿਖਾ ਕੇ 200 ਗ੍ਰਾਮ ਦੇ ਲਗਭਗ ਸੋਨਾ ਲੁੱਟ ਕੇ ਲੁਟੇਰੇ ਫਰਾਰ ਹੋ ਗਏ। ਇੱਕ ਐਕਟਿਵਾ ਦੁਕਾਨ ਦੇ ਬਾਹਰ ਖੜੀ ਕਰਕੇ ਉਹ ਭੱਜ ਗਏ। ਪੁਲਿਸ ਮੌਕੇ ਤੇ ਤਫਤੀਸ਼ ਕਰ ਰਹੀ ਹੈ ਕਿ ਸੀਸੀਟੀਵੀ ਵੀ ਖੰਗਾਲੇ ਜਾ ਰਹੇ ਹਨ ਤੇ ਐਕਟਿਵਾ ਨੂੰ ਵੀ ਕਬਜ਼ੇ ਵਿੱਚ ਲੈ ਕੇ ਲੋਕਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਇੱਕ ਮਿੰਟ ਜੀ, ਹਾਂਜੀ।
ਇਹ ਜਿਹੜੀ ਵਾਰਦਾਤ ਅੱਜ ਮੋਹਾਲੀ ਦੇ ਵਿੱਚ ਜਵੈਲਰ ਨਾਲ ਹੋਈ ਹੈ, ਬੜੀ ਦੁਖਦਾਈ ਹੈ ਔਰ ਬੜੀ ਨਿੰਦਣਯੋਗ ਹੈ ਕਿ ਇਸ ਤਰ੍ਹਾਂ ਦੁਕਾਨਾਂ ਦੇ ਉੱਤੇ ਜਿਹੜੀ ਉਹ ਦਿਨ ਦਿਹਾੜੇ ਉਹ ਲੁੱਟ ਹੋਈ ਹੈ, ਬਹੁਤ ਮਾੜੀ ਗੱਲ ਹੈ। ਔਰ ਜਿਹੜੇ ਦੁਕਾਨਦਾਰ ਹੈ ਉਹ ਬੜੇ ਸਦਮੇ 'ਚ ਹੈ। ਮੈਂ ਹੁਣੇ ਮਿਲ ਕੇ ਆਇਆ ਉਹਨਾਂ ਨੂੰ ਅਤੇ ਦਹਿਸ਼ਤ ਨੂੰ ਫੀਲ ਕਰ ਰਹੇ ਹੈ ਸਾਰਾ ਪਰਿਵਾਰ ਹੀ ਵੀ ਇਹ ਮਾੜੀ ਘਟਨਾ। ਇਹਦੇ ਨਾਲ ਜਿਹੜਾ ਇੱਕ ਸਵਾਲ ਉੱਠਦਾ ਕਿ ਪ੍ਰਸ਼ਾਸਨਿਕ ਕੁਛ ਨਾ ਕੁਛ ਕਮੀਆਂ ਜਿਹੜੀਆਂ ਰਹਿੰਦੀਆਂ, ਕਿਉਂਕਿ ਸੁਰੱਖਿਆ ਦਾ ਮਾਹੌਲ ਪੰਜਾਬ ਦੇ ਅੰਦਰ ਦਿਨ ਬ ਦਿਨ ਹੋਰ ਬੱਤਰ ਤੋਂ ਬੱਤਰ ਹੁੰਦਾ ਜਾ ਰਿਹਾ, ਜਿਹੜਾ ਪ੍ਰਸ਼ਾਸਨ ਨੂੰ ਧਿਆਨ ਇਸ ਦੇ ਉੱਤੇ ਦੇਣਾ ਚਾਹੀਦਾ। ਮੈਂ ਪਹਿਲਾਂ ਵੀ ਬੜੀ ਵਾਰੀ ਚਿੱਠੀਆਂ ਪਾ ਚੁੱਕਾ ਇਹਨਾਂ ਨੂੰ ਵੀ ਤੁਸੀਂ ਜਿਹੜਾ ਜਵੈਲਰਾਂ ਦਾ ਜਿਹੜਾ ਅਲੱਗ ਤੋਂ ਬਣਾਓ ਵੀ ਜਿਹੜੀ ਸੁਰੱਖਿਆ ਦਾ ਵੀ ਕਿੱਦਾਂ ਇਹਨਾਂ ਦੀ ਸੁਰੱਖਿਆ ਨੂੰ ਬਿਹਤਰੀਨ ਕੀਤਾ ਜਾ ਸਕਦਾ, ਕਿਉਂਕਿ ਇਹੀ ਇੱਕ ਕਾਰੋਬਾਰ ਹੈ ਜਿਹੜਾ ਖੁੱਲ੍ਹਮ ਖੁੱਲ੍ਹਾ ਇੱਕ ਅਗਲੇ ਨੂੰ ਸੋਨਾ ਚੱਕ ਕੇ ਵੇਚਣਾ ਕਿਤੇ ਵੀ ਬੜਾ ਆਸਾਨ ਈਜ਼ੀ ਹੁੰਦਾ। ਔਰ ਜਵੈਲਰ ਖਾਸ ਕਰਕੇ ਮੋਹਾਲੀ ਦਾ ਔਰ ਪੰਜਾਬ ਦਾ ਬੜਾ ਈਜ਼ੀ ਟਾਰਗੇਟ ਦੇ ਉੱਤੇ ਉਹ ਨਜ਼ਰ ਆਉਂਦਾ। ਇਹਨਾਂ ਨੂੰ ਪ੍ਰਸ਼ਾਸਨ ਨੂੰ ਇਹ ਚਾਹੀਦਾ ਔਰ ਮੁੱਖ ਮੰਤਰੀ ਸਾਹਿਬ ਨੂੰ ਮੈਂ ਕਹੂੰਗਾ ਕਿ ਦੇਖੋ, ਜਵੈਲਰਾਂ ਦਾ ਨੂੰ ਬਹੁਤ ਭੈ ਦੇ ਵਿੱਚ ਕੰਮ ਕਰਨਾ ਪੈ ਰਿਹਾ, ਬੱਚੇ ਆ, ਪਰਿਵਾਰ ਆ ਉਹਨਾਂ ਦੇ, ਔਰ ਲੋਕ ਇਸ ਕਾਰੋਬਾਰ ਤੋਂ ਬਹੁਤ ਡਰ ਰਹੇ ਆ।
ਸਰ, ਕਿੰਨਾ ਨੁਕਸਾਨ ਹੈ ਜੀ ਹੁਣ ਤੱਕ, ਕਿੰਨਾ ਨੁਕਸਾਨ ਪਤਾ ਲੱਗਿਆ ਹੋਇਆ ਜੀ?
ਦੇਖੋ, ਉਹਨਾਂ ਦੇ ਦੱਸਣ ਮੁਤਾਬਕ, ਮੈਂ ਤਾਂ ਹੁਣੇ ਤੁਹਾਡੇ ਸਾਹਮਣੇ ਮੈਂ ਵੀ ਹੁਣੇ ਹੀ ਪਹੁੰਚਿਆ, ਉਹਨਾਂ ਨੇ ਦੱਸਿਆ ਕਿ ਕਾਫੀ ਕੁਝ ਚੀਜ਼ਾਂ ਉਹਨਾਂ ਦੀਆਂ ਗਈਆਂ, ਪਰ ਉਹਨਾਂ ਨੇ ਹਾਲੇ ਤੋਲ ਮੋਲ ਹਾਲੇ ਕੀਤਾ ਨਹੀਂ ਵੀ ਕਿੰਨਾ ਕੁ ਵੇਟ, ਕਿੰਨਾ ਚੀਜ਼ ਚਲੀ ਗਈ ਹੈ, ਬਟ ਨੁਕਸਾਨ ਤਾਂ ਉਹਨਾਂ ਦਾ ਹੋਇਆ ਦੁਕਾਨਦਾਰੀ।
ਕਿੰਨੇ ਕਿੰਨੇ ਆਦਮੀ ਸੀ ਜੀ, ਕਿੰਨੇ ਕਿੰਨੇ ਆਦਮੀ ਆਏ ਸੀ ਜੀ?
ਮੈਨੂੰ ਹਾਲੇ ਦੋ ਆਦਮੀ, ਪਹਿਲਾਂ ਇੱਕ ਬੰਦਾ ਆਇਆ ਕਹਿੰਦੇ, ਫਿਰ ਦੂਜਾ ਬੰਦਾ ਉਸ ਤੋਂ ਬਾਅਦ ਆਇਆ।
ਕੀ ਸਰ ਗਨ ਪੁਆਇੰਟ ਤੇ ਘਟਨਾ ਹੋਈ ਹੈ ਜੀ ਇਹ ਕੁਛ?
ਗਨ ਪੁਆਇੰਟ 'ਤੇ ਹੋਈ ਜੀ। ਵੀਡੀਓ ਜਿਹੜੀ ਹਾਲੇ ਇਹਨਾਂ ਨੇ ਕੱਢੀ ਨਹੀਂ, ਉਹਨਾਂ ਦਾ ਟੈਕਨੀਕਲ ਕੋਈ ਹੋਣਾ ਵੀ ਉਹ ਕੱਢਣਗੇ ਵੀਡੀਓ, ਉਹਦੇ ਤੁਹਾਨੂੰ ਆ ਜੂਗੀ ਵੀਡੀਓ, ਪਤਾ ਲੱਗ ਜੂਗਾ, ਪਰ ਹੋਈ ਗਨ ਪੁਆਇੰਟ ਦੇ ਉੱਤੇ ਹੀ ਹੈ।
ਦਿਨ ਦਿਹਾੜੇ ਸਰ ਭਰੀ ਮਾਰਕੀਟ ਦੇ ਵਿੱਚ।
ਮੋਹਾਲੀ ਦੇ ਸੈਕਟਰ 125 ਸਨੀ ਇਨਕਲੇਵ ਵਿੱਚ HD glow spa centre ਵਿੱਚ ਮਸਾਜ ਦੇ ਨਾਮ ਤੇ ਚੱਲ ਰਹੇ ਦੇਹ ਵਪਾਰ ਦੇ ਧੰਦੇ ਦਾ ਪਰਦਾਫਾਸ਼ ਕੀਤਾ ਗਿਆ ਤੇ ਚਾਰ ਲੜਕੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦਰਅਸਲ ਪਹਿਲੀ ਮੰਜ਼ਲ ਤੇ ਇੱਕ ਵਕੀਲ ਦਾ ਦਫ਼ਤਰ ਹੈ। ਉਸਨੇ ਸਟਿੰਗ ਆਪਰੇਸ਼ਨ ਕੀਤਾ ਤੇ ਆਪ ਹੀ ਜਾ ਕੇ ਵੀਡੀਓ ਬਣਾਈ ਤੇ ਬਾਅਦ ਵਿੱਚ 112 ਤੇ ਕਾਲ ਕਰਕੇ ਪੁਲਿਸ ਨੂੰ ਬੁਲਾ ਲਿਆ ਗਿਆ। ਬਹਰਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਦੂਜੇ ਪਾਸੇ ਸਪਾ ਦੇ ਮੈਨੇਜਰ ਨੇ ਕਿਹਾ ਹੈ ਕਿ ਉਹਨਾਂ ਕੋਲ ਸਪਾ ਮਸਾਜ ਦਾ ਲਾਇਸੈਂਸ ਵੀ ਹੈ।
ਨਾਮ ਤੁਹਾਡਾ ਤੇ ਕੀ ਇਸ਼ੂ ਹੈ ਜਿਹੜਾ ਥਾਣੇ ਆਉਣਾ ਪਿਆ?
ਸਰ, ਮੇਰਾ ਨਾਮ ਐਡਵੋਕੇਟ ਪਿਊਸ਼ ਜੈਨ ਹੈ ਜੀ। ਥਾਣੇ ਨਾਲ ਜੀ ਇਸ਼ੂ ਹੈ ਜੀ, ਸਾਡੇ ਆਫਿਸ ਦੇ ਉੱਪਰ ਇੱਕ spa centre ਹੈ ਜੀ, ਜਿੱਥੇ ਮੇਰਾ ਅੱਜ ਲੀਗਲ ਅਸਿਸਟੈਂਟ ਇੱਕ ਥੈਰੇਪੀ ਕਰਾਉਣ ਗਿਆ ਤੇ ਡਿਊਰਿੰਗ that therapy ਉਹਨੂੰ ਸੈਕਸ਼ੂਅਲ ਸਰਵਿਸਿਜ਼ ਆਫਰ ਕੀਤੀਆਂ ਗਈਆਂ। ਉਹਦੀ ਕੰਪਲੇਂਟ ਅਸੀਂ ਥਾਣੇ ਵਾਲਿਆਂ ਨੂੰ ਦਰਜ ਕਰਾਈ ਹੈ ਜੀ, ਕੰਪਲੇਂਟ ਕੀਤੀ ਹੈ ਤੇ ਮੌਕੇ ਤੇ ਰਿਕਾਰਡਿੰਗਸ ਨੇ ਸਾਡੇ ਕੋਲ, ਵੀਡੀਓਜ਼ ਨੇ, ਬਿਆਨ ਨੇ ਕੁੜੀਆਂ ਦੇ ਜਿਹੜੇ ਉੱਥੇ ਕੰਮ ਜਬਰਨ ਉਹਨਾਂ ਕੋਲ ਕੰਮ ਕਰਾਇਆ ਜਾਂਦਾ ਐਂਡ ਆਲ ਸਟਫ।
ਤੁਸੀਂ ਕਹਿ ਰਹੇ ਹੋ ਵੀ ਆਫਰ ਕੀਤਾ ਗਿਆ, ਦੂਜੇ ਪਾਸੇ ਕਹੇ ਜਬਰਨ ਕੰਮ ਕਰਾਇਆ ਜਾਂਦਾ, ਇਹਦੇ ਡਿਫਰੈਂਸ ਤਾਂ ਆ ਰਿਹਾ ਨਾ?
ਹਾਂਜੀ, ਕਿਉਂਕਿ ਡਿਊਰਿੰਗ that investigation ਮੇਰੇ ਫੈਲੋ ਐਸੋਸੀਏਟਸ ਨੇ ਕੁੜੀਆਂ ਜਿਹੜੀ ਉੱਥੇ ਤਿੰਨ ਕੁੜੀਆਂ ਸੀਗੀਆਂ, ਉਹ ਤਿੰਨਾਂ ਕੁੜੀਆਂ ਦੇ ਬਿਆਨ ਲਿੱਤੇ ਨੇ, ਰਿਕਾਰਡਡ ਵੀਡੀਓਜ਼ ਨੇ, ਜਿਨ੍ਹਾਂ ਬਿਆਨਾਂ ਦੇ ਵਿੱਚ ਕੁੜੀਆਂ ਦਾ ਦਾਅਵਾ ਹੈ ਕਿ ਉਹਨਾਂ ਕੋਲ ਜਿਹੜਾ ਉਹਨਾਂ ਦਾ ਸਪਾ ਦਾ ਓਨਰ ਹੈ ਕਮਲੇਸ਼ ਕੁਮਾਰ, ਜਬਰਨ ਇਹ ਕੰਮ ਕਰਾ ਰਿਹਾ ਸੀ।
ਤੇ ਤੁਹਾਡੇ ਫਰਮ ਦਾ ਕੀ ਨਾਮ ਹੈ?
Jury Nexa Global Legal and Associates Private Limited.
ਤੇ ਉਸ ਸਪਾ ਦਾ ਕੀ ਨਾਮ ਹੈ?
HD Glow Spa.
ਤੁਸੀਂ ਕਿਹਾ ਵੀ ਆਫਰ ਕੀਤਾ ਗਿਆ, ਕਿ ਇਹਨਾਂ ਵੱਲੋਂ ਉਹਨਾਂ ਨੂੰ ਹੋਰ ਵੀ ਅੱਗੇ ਐਕਸੈਪਟ ਕੀਤੀ ਗਈ ਇਹਨਾਂ ਵੱਲੋਂ ਆਫਰ ਜਾਂ ਨਹੀਂ?
ਨਹੀਂ, ਇਹਨਾਂ ਵੱਲੋਂ ਕੋਈ ਆਫਰ ਐਕਸੈਪਟ ਨਹੀਂ ਕੀਤੀ ਗਈ। ਇਹਨਾਂ ਨੇ ਸਮਝਦਾਰੀ ਵਰਤਦੇ ਹੋਏ ਆਪਣੀ ਸਾਰੀ ਰਿਕਾਰਡਿੰਗ ਕੀਤੀ ਕਿ ਵੀ ਇਹ ਗੈਰ ਕਾਨੂੰਨੀ ਕੰਮ ਇੱਥੇ ਹੋ ਰਿਹਾ ਥੈਰੇਪਿਸਟ ਦੇ ਆੜ ਦੇ ਵਿੱਚ।
ਤੁਹਾਨੂੰ ਕੀ ਲੱਗਦਾ ਕੌਣ ਮੁਜਰਮ ਹੈ ਇਸ ਕੰਮ 'ਚ?
ਦੇਖੋ ਜੀ, ਮੁਜਰਮ ਮੇਰੇ ਹਿਸਾਬ ਨਾਲ ਤਾਂ ਜੀ ਸਪਾ ਵਾਲਾ ਤੇ ਕਿਤੇ ਨਾ ਕਿਤੇ ਉਹ ਕੁੜੀਆਂ ਵੀ ਨੇ ਜੋ ਕਿ ਮਜਬੂਰੀ ਬਖਸ਼ ਇਹਨਾਂ ਕੁਝ ਕਰਨਾ ਪੈ ਰਿਹਾ, ਕਿਉਂਕਿ ਜ਼ਿੰਦਗੀ ਆਪਾਂ ਨੂੰ ਅਪ ਐਂਡ ਡਾਊਨ ਜ਼ਰੂਰ ਦਿੰਦੀ ਹੈ, but we have to face it, we have to fight for it, we shouldn't be compromise with our dignity and with our character.
ਤੇ ਹੁਣ ਤੁਸੀਂ ਕੀ ਡਿਮਾਂਡ ਕਰਦੇ ਹੋ?
ਅਸੀਂ ਡਿਮਾਂਡ ਕਰਦੇ ਹਾਂ ਕੁੜੀਆਂ ਨੂੰ ਚਾਰਜ ਕੀਤਾ ਜਾਵੇ, ਪਲੱਸ ਉਹਨਾਂ ਦੇ ਓਨਰ ਨੂੰ ਚਾਰਜ ਕੀਤਾ ਜਾਵੇ ਤੇ ਉਹਨਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕਿਆ ਨਾਮ ਹੈ ਤੁਹਾਡਾ?
ਕੈਲਾਸ਼, ਕੈਲਾਸ਼।
ਕਿਆ ਕੈਲਾਸ਼ ਜੀ, ਕਿਆ ਕਰਦੇ ਉੱਥੇ ਤੁਸੀਂ?
Massage centre ਜੀ।
ਹੈ ਜੀ?
Massage centre.
ਕਿੱਥੋਂ ਤੁਸੀਂ ਪਰਮਿਸ਼ਨ ਕਿੱਥੋਂ ਲਈ ਇਹਦੀ ਮਸਾਜ ਸੈਂਟਰ ਦੀ?
ਸਰ, ਇਹਦੇ MSCM government ਨੇ ਦਿੱਤੀ ਹੋਈ ਸਾਨੂੰ, ਸਾਡੇ ਕੋਲ ਹੈਗੀ ਵੀ ਹੈ।
ਕਿਹੜੀ ਕਿਹੜੀ ਐਮਬੈਸੀ ਨੇ?
MSCM ਜੋ ਭਾਰਤ ਸਰਕਾਰ ਗਵਰਨਮੈਂਟ ਦਿੰਦੀ ਹੈ।
ਐਮਐਸਸੀ?
ਬਿਜ਼ਨਸ, ਹਾਂਜੀ।
ਉਹ ਤਾਂ MSME ਤਾਂ ਕੋਈ ਵੀ ਲੈ ਸਕਦਾ।
हाँ सर, मैं आम नागरिक हूँ भारत सरकार का, मैं लूँगा, क्यों नहीं लूँगा?
ਮਲਟੀ ਨਹੀਂ, ਮਸਾਜ ਤਾਂ ਨਹੀਂ ਹੈਗਾ ਉਹਦੇ 'ਚ।
ਸਰ, ਮਸਾਜ 'ਚ ਲਿਖਿਆ ਹੋਇਆ ਬਾਕਾਇਦਾ।
ਅੱਛਾ ਜੀ।
ਹਾਂਜੀ।
ਮਸਾਜ ਕਰ ਸਕਦੇ ਹੋ ਤੁਸੀਂ?
ਕੀ ਨਾਮ ਹੈ ਤੇ ਕੀ ਇਸ਼ੂ ਹੈ ਜਿਹੜਾ ਥਾਣੇ ਆਣਾ ਪਿਆ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ।
ਜੀ।
ਮੈਂ ਅੱਜ ਟਾਇਰਡ ਸੀਗਾ ਥੋੜ੍ਹਾ, ਮੈਂ ਸਰ ਨੂੰ ਵੈਸੇ ਛੁੱਟੀ ਲਈ ਗਿਆ। ਸਰ ਕਹਿੰਦੇ ਵੀ ਉੱਪਰ ਸਪਾ ਆ, ਕੋਈ ਮਸਾਜ ਵਗੈਰਾ ਕਰਦੇ ਨੇ, ਵੀ ਉਹ ਕਰਾ ਲਾ। ਮੈਂ ਉੱਪਰ ਗਿਆ, ਐਡਵਰਟਾਈਜ਼ਮੈਂਟ ਦੇ ਹਿਸਾਬ ਨਾਲ ਮੈਂ ਕਿਹਾ ਵੀ ਚਲੋ ਮਸਾਜ ਵਗੈਰਾ ਵਧੀਆ ਕਰਨਗੇ, ਟਾਇਰਡਨੈਸ ਦੂਰ ਹੋ ਜੂ।
ਕਿੱਥੇ ਜੌਬ ਕਰਦੇ ਹੋ?
ਮੈਂ ਗਲੋਬਲ ਲੀਗਲ ਯੂਰੀਨੈਕਸਾ ਗਲੋਬਲ ਲੀਗਲ ਐਂਡ ਐਸੋਸੀਏਟਸ 'ਚ ਜੋਬ ਕਰਦਾ।
ਜੂਰੀ ਨੈਕਸਟ।
ਓਕੇ, ਤੇ ਆ ਜਿਹੜਾ ਸਪਾ ਦਾ ਕੀ ਨਾਮ ਹੈ?
ਹਾਂਜੀ। ਇਹਦਾ HD glow.
ਕਿੱਥੇ ਹੈ?
ਇਹ ਸਾਡੇ ਉੱਪਰ ਸੈਕਿੰਡ ਫਲੋਰ 'ਤੇ।
ਜੀ, ਫਿਰ ਕੀ ਹੋਇਆ?
ਫਿਰ ਜਦੋਂ ਮਸਾਜ ਮੈਂ ਕੀਤੀ, 10 ਕੁ ਮਿੰਟ ਮਸਾਜ ਕਰਨ ਤੋਂ ਬਾਅਦ ਉਹਨਾਂ ਨੇ ਨਾ ਕਰਵਾਈ।
ਤੁਸੀਂ ਕੀਤੀ ਕਿ ਕਰਵਾਈ? ਹਾਂ, ਠੀਕ ਹੈ।
ਜਦੋਂ ਮਸਾਜ ਕਰਵਾਈ, 10 ਕੁ ਮਿੰਟ ਕਰਨ ਤੋਂ ਬਾਅਦ ਉਹਨਾਂ ਨੇ ਆਪਣੀ ਜੋ ਵੀ ਸਰਵਿਸਿਜ਼ ਹੁੰਦੀਆਂ ਸੈਕਸ਼ੂਅਲ ਸਰਵਿਸਿਜ਼, ਉਹ ਮੇਰੇ ਸਾਹਮਣੇ ਉਹਨਾਂ ਨੇ ਕਹਿਣਾ ਸ਼ੁਰੂ ਕਰਤਾ ਵੀ ਫੁੱਲ ਬੋਡੀ ਅਗਰ ਸੈਕਸ਼ੂਅਲ ਸਰਵਿਸ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਇੰਨਾ ਪੇ ਕਰੋ, ਹੈਂਡ ਪ੍ਰੈਕਟਿਸ ਕਰਾਉਣਾ ਚਾਹੁੰਦੇ ਇੰਨਾ ਪੇ ਕਰੋ ਅਤੇ ਹੋਰ ਵੀ ਜਿਹੜੀ ਸਰਵਿਸ ਨੇ ਇੰਨਾ ਪੇ ਕਰੋ।
ਅੱਗੇ ਜੀ। ਹੂੰ ਹੂੰ
ਉਹ ਫਿਰ ਮੈਂ ਮੌਕੇ 'ਤੇ ਹੀ ਰਿਕਾਰਡ ਕਰ ਲਈ ਅਤੇ ਮੈਂ ਮਨਾ ਕਰਕੇ ਉਸ ਟਾਈਮ ਹੀ ਰਿਕਾਰਡ ਸਰ ਨੂੰ ਸੁਣਾਈ, ਰਿਕਾਰਡਿੰਗ ਜੋ ਵੀ ਹੈ।
ਹੂੰ ਹੂੰ
Then ਅਸੀਂ ਲਿਖ ਸਰਵਿਸ ਨਹੀਂ ਲਿੱਤੀ, ਮਨਾ ਕਰਕੇ ਮੰਨ
ਜੀ, ਸਰਵਿਸ ਲਿੱਤੀ ਵੀ ਹੈ ਕੋਈ? ਤੇ ਤੁਸੀਂ ਜਦੋਂ ਥੈਰੇਪੀ ਲਿੱਤੀ ਉਦੋਂ ਤੁਹਾਨੂੰ ਆਫਰ ਕੀਤਾ ਗਿਆ?
ਉਦੋਂ ਆਫਰ ਕਰਤਾ ਜਦੋਂ ਥੈਰੇਪੀ ਦੇ ਰਹੇ ਸੀਗੇ, ਆਫਟਰ 10 ਮਿੰਟ ਜਦੇ ਉਹਨਾਂ ਨੇ ਆਫਰ ਦੇਣੀ ਸ਼ੁਰੂ ਕਰਤੀ।
ਆਪਣੇ ਆਪ?
ਆਪਣੇ ਆਪ।
ਤੇ ਆਫਰ ਕੀਤਾ, ਲੇਕਿਨ ਥੈਰੇਪੀ ਦੇ ਮਤਲਬ ਤੁਸੀਂ ਸਰਵਿਸ ਕੋਈ ਨਹੀਂ ਲਈ?
ਨਹੀਂ, ਸਰਵਿਸ ਮੈਂ ਕੋਈ ਨਹੀਂ ਲਈ।
ਤੇ ਤੁਸੀਂ ਇਮੀਡੀਏਟਲੀ ਬਾਹਰ ਆ ਗਏ?
ਮੈਂ ਫਿਰ ਇਮੀਡੀਏਟਲੀ ਬਾਹਰ ਆ ਗਿਆ। ਮੈਂ ਆ ਕੇ ਸਰ ਨੂੰ ਸਾਰੀ ਰਿਕਾਰਡਿੰਗ ਵਗੈਰਾ ਜੋ ਮੈਂ ਕਰ ਲਈ ਸੀ, ਮੈਂ ਦੱਸੀ ਵੀ ਇੱਥੇ ਇਹ ਕੰਮ ਚੱਲ ਰਿਹਾ ਇਲੀਗਲ।
ਜੀ। ਜੀ।
ਤੇ ਸਰ ਨੇ ਫਿਰ ਲੀਗਲ ਐਕਸ਼ਨ ਵਗੈਰਾ ਲਿਆ ਜੋ ਵੀ।
I was here for a massage and they were asking for other services too. So please.
Describe the services.
Obviously, they were about sex and all these things.
ਪੂਰਾ ਦੱਸ, ਉਹਨੇ ਕੀ ਪੁੱਛਿਆ ਤੈਨੂੰ ਬੰਦਿਆਂ ਨੂੰ?
When I came in, I came here for massage, but the staff here asked me for other services like sex and all that thing. That's it. Please let me go, sir.
ਤੇ ਤੂੰ ਲਈ service?
No, I didn't do this.
ਕਿੰਨੇ ਪੈਸੇ ਦਿੱਤੇ ਮਸਾਜ ਦੇ?
Massage I paid 1100 for.
ਹਾਂ?
1100, sir.
ਤੈਨੂੰ ਕਿਹਨੇ ਭੇਜਿਆ ਸੀ ਇੱਥੇ?
I just got to know about this from my friend, sir.
ਕਿਹਨੇ ਫਰੈਂਡ ਨੇ? ਕੀ ਦੱਸਿਆ ਸੀ ਉਹਨੇ?
Like, and if you want to get like sexual services here, so you can go to that massage in this area.
ਫਿਰ ਤੂੰ ਇੱਥੇ ਕੀ ਕਰਨਾ ਹੈ?
I'm just here for massage.
ਤੇ ਤੂੰ ਇੱਥੇ ਸੈਕਸ, ਜੇ ਤੂੰ ਉਹ ਸੁਣ ਕੇ ਇੱਥੇ ਆਇਆ ਤੇ ਇੱਥੇ ਕਰਨ ਕੀ ਆਇਆ ਸੀ ਫਿਰ?
He told me about that, but I am just here for massage. That's it. I did.
ਤੇਰਾ ਨਾਮ, ਪੂਰਾ ਨਾਮ ਕੀ ਹੈ?
Please, sir, please.
ਤੇਰਾ ਪੂਰਾ ਨਾਮ ਕੀ ਹੈ?
Sir, my life will be ruined, sir.
ਤੇਰਾ ਪੂਰਾ ਨਾਮ ਕੀ ਹੈ?
Please, sir.
ਤੇਰਾ ਪੂਰਾ ਨਾਮ ਕੀ ਹੈ?
Sir, Muhammad Yunus.
ਹਾਂ?
Muhammad Yunus.
Muhammad Yunus.
Yunus. Yes, sir.
ਠੀਕ ਹੈ, ਉਮਰ?
21 years, sir.
ਕਿੱਥੇ ਪੜ੍ਹਦਾ?
Chandigarh University.
ਕਿੱਥੋਂ ਪਿੱਛੋਂ?
Which I'm just here from Jharkhand, sir.
Jharkhand?
Yes, sir.
Jharkhand ਕਿੱਥੋਂ?
Ranchi.
Photo.
Jalandhar ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਸੁਰਜੀਤ ਕੌਰ ਅਤੇ ਅਕਾਲੀ ਆਗੂ ਰਾਜਪਾਲ ਜੋ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕਰਕੇ ਵੱਡੇ ਖੁਲਾਸੇ ਕੀਤੇ ਗਏ ਹਨ। ਕਾਨਫਰੰਸ ਵਿੱਚ ਬੋਲਦਿਆਂ ਉਹਨਾਂ ਕਿਹਾ ਕਿ ਸੁਰਜੀਤ ਕੌਰ ਹੁਣਾਂ ਨੂੰ ਟਿਕਟ ਦੇਣੀ ਹਾਈ ਕਮਾਂਡ ਦਾ ਇੱਕ ਫੈਸਲਾ ਸੀ ਤੇ ਜਲੰਧਰ ਜ਼ਿਮਨੀ ਚੋਣ ਦੇ ਲਈ ਉਹਨਾਂ ਬੀਬੀ ਜਗੀਰ ਕੌਰ, ਡਾਕਟਰ ਸੁਖਿੰਦਰ ਸੁੱਖੀ ਅਤੇ ਗੁਰਪ੍ਰਤਾਪ ਸਿੰਘ ਬਡਾਲਾ ਅਤੇ ਮਹਿੰਦਰ ਸਿੰਘ ਕੇਪੀ ਨੂੰ ਕਮਾਨ ਸੌਂਪੀ ਸੀ। ਉਹਨਾਂ ਕਿਹਾ ਕਿ ਪਾਰਟੀ ਹਾਈ ਕਮਾਂਡ ਨੂੰ ਸਹਿਮਤੀ ਦੇ ਨਾਲ ਹੀ ਬੀਬੀ ਸੁਰਜੀਤ ਕੌਰ ਨੂੰ ਟਿਕਟ ਦਿੱਤੀ ਗਈ ਸੀ ਤੇ ਸੁਖਬੀਰ ਸਿੰਘ ਬਾਦਲ ਦੇ ਹਸਤਾਖਰ ਤੋਂ ਬਾਅਦ ਹੀ ਤੱਕੜੀ ਦਾ ਚੋਣ ਨਿਸ਼ਾਨ ਬੀਬੀ ਸੁਰਜੀਤ ਕੌਰ ਨੂੰ ਦਿੱਤਾ ਗਿਆ ਸੀ। ਉਹਨਾਂ ਕਿਹਾ ਕਿ ਉਹਨਾਂ ਦੇ ਖਿਲਾਫ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਹਨ। ਪਠਾਨਕੋਟ ਦੇ ਖਾਟ ਵਾਲਾ ਪੁਲ ਤੇ ਬੀਤੀ ਰਾਤ ਉਸ ਵੇਲੇ ਵੱਡਾ ਹਾਦਸਾ ਵਾਪਰ ਗਿਆ, ਜਦੋਂ ਕੁਝ ਲੋਕ ਇੱਕ ਪਰਿਵਾਰਕ ਸਮਾਰੋਹ ਤੋਂ ਆਪਣੇ ਘਰ ਵਾਪਸ ਜਾ ਰਹੇ ਸਨ ਅਤੇ ਖਾਟ ਵਾਲਾ ਪੁਲ ਨੇੜੇ ਉਹਨਾਂ ਦੀ ਕਾਰ ਨਹਿਰ ਵਿੱਚ ਡਿੱਗ ਪਈ, ਜਿਸ ਵਜ੍ਹਾ ਨਾਲ ਕਾਰ ਸਵਾਰ 6 ਲੋਕਾਂ ਵਿੱਚੋਂ 2 ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ 4 ਜ਼ਖਮੀ ਦੱਸੇ ਜਾ ਰਹੇ ਹਨ। ਇਸ ਸੰਬੰਧੀ ਜਦੋਂ ਪਰਿਵਾਰਕ ਮੈਂਬਰਾਂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਲੜਕੇ ਦੇ ਜਨਮ ਦਿਨ ਦੀ ਪਾਰਟੀ ਤੋਂ ਘਰ ਪਰਤ ਰਹੇ ਸਨ ਜਦੋਂ ਇਹ ਹਾਦਸਾ ਵਾਪਰਿਆ ਸੀ।
ਇਹ ਰਾਤ ਨੂੰ 1:15 ਵਜੇ ਨਾਲ 6 ਲੜਕੇ ਜਿਹੜੇ ਉਹ ਪਠਾਨਕੋਟ ਵੱਲੋਂ ਆਏ ਕਰਦੇ ਸੀ ਤੇ ਓਵਰਟੇਕ ਕਰਦੇ ਗੱਡੀ ਜਿਹੜੀ ਹੈ ਉਹ ਅਨਬੈਲੈਂਸ ਹੋ ਕੇ ਜਿਹੜੀ ਹੈ ਥੱਲੇ ਚਲੀ ਗਈ ਹੈ ਕਾਠ ਦੇ ਪੁਲ ਦੇ ਬਿਲਕੁਲ ਨਾਲ। 6 ਬੱਚੇ ਸੀ, ਜਿਨ੍ਹਾਂ ਦੇ ਵਿੱਚੋਂ 2 ਬੱਚਿਆਂ ਦੀ ਡੈਥ ਹੋ ਗਈ ਹੈ ਤੇ 2 ਜਿਹੜੇ ਵਿੱਚ ਰਹਿ ਗਏ ਸੀ, 4 ਨਿਕਲ ਗਏ ਆ। ਬੜਾ ਦੁਖਦ ਹਾਦਸਾ ਹੋਇਆ ਜੀ। ਰਾਤ ਨੂੰ 1:30 ਵਜੇ ਦੇ ਕਰੀਬ ਜਿਹੜਾ ਇਹ ਹਾਦਸਾ ਹੋਇਆ ਤੇ ਇਹਨਾਂ ਦੇ ਹਲੇ 3 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਤੇ ਬੜਾ ਮਤਲਬ ਦੁਖਦ ਹਾਦਸਾ ਹੋਇਆ।
ਇਹ ਹਾਂਜੀ ਲੋਕਲ ਹੀ ਜੀ, ਪਲਟਾ ਸਾਹਿਬ ਦੇ ਮੁੰਡੇ ਸੀ ਤੇ ਇੱਥੋਂ ਪਠਾਨਕੋਟ ਤੋਂ ਜਾ ਰਹੇ ਸੀ ਪਿੰਡ ਵਾਲੇ ਪਾਸੇ ਨੂੰ। ਤੇ ਪ੍ਰਸ਼ਾਸਨ ਨੂੰ ਇੱਥੇ ਜਿਹੜੀ ਹੈ ਉਹ ਇੱਥੇ ਕਲਰ ਲਾਈਟਾਂ ਲਾਉਣੀਆਂ ਚਾਹੀਦੀਆਂ, ਜਿਹਦੇ ਨਾਲ ਰਿਫਲੈਕਟਰ, ਜਿਹਦੇ ਨਾਲ ਪਤਾ ਲੱਗ ਜਾਏ ਕਿ ਇਸ ਪਾਸੇ ਜਿਹੜਾ ਹੈ ਕਿ ਉਹ ਖੱਡ ਹੈਗੀ ਹੈ। ਕਈ ਵਾਰੀ ਜਦੋਂ ਬੰਦਾ ਘੁੰਮ ਕੇ ਆਉਂਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਇਸ ਪਾਸੇ ਖੱਡ ਹੈ ਜਾਂ ਕਿੰਨੀ ਡੂੰਘੀ ਹੈ। ਘੱਟੋ ਘੱਟ ਵੀ ਮਤਲਬ 40 35 40 ਫੁੱਟ ਥੱਲੇ ਗਈ ਹੈ ਗੱਡੀ।
ਤੇ ਮੈਂ ਜਿਹੜਾ ਮੁੰਡਾ ਰਜਤ ਪੂਰਾ ਹੋਇਆ, ਐਕਸਪਾਇਰ ਹੋਇਆ, ਮੇਰਾ ਬ੍ਰਦਰ ਸੀ, ਕਜ਼ਨ ਬ੍ਰਦਰ ਸੀ, ਭਰਾ ਬਣਿਆ ਮੇਰਾ। ਤੇ ਮੈਨੂੰ ਕੋਈ ਕੋਲ ਆਈ ਤੇ 2 ਵੱਜ ਕੇ ਕੋਈ 12 ਕੁ ਮਿੰਟ ਤੇ ਕੋਲ ਆਈ ਆ, ਤੇ ਉਹਦੇ ਵਿੱਚ ਮੈਨੂੰ ਫੋਨ ਕਰਕੇ ਕਿਹਾ ਕਿ ਇੱਦਾਂ ਇੱਦਾਂ ਗੱਡੀ ਸਾਡੀ ਨਾ ਪਲਟ ਗਈ ਹੈ, ਨਹਿਰ ਵਿੱਚ ਪੈ ਗਈ ਆ, ਤੇ ਆਪਾਂ ਨਾ ਤਿੰਨ ਚਾਰ ਜਣੇ ਬਾਹਰ ਆ ਗਏ ਆ ਤੇ ਬਾਕੀ ਦੋ ਜਣੇ ਵਿੱਚ ਆ। ਤੇ ਮੈਂ ਸੋਚਿਆ ਮਜ਼ਾਕ ਕਰ ਰਹੇ ਆ, ਤੇ ਮੈਂ ਕਿਹਾ ਬਾਊ ਜੀ ਕਿ ਮੈਂ ਕਿਹਾ ਇਦਾਂ ਮਜ਼ਾਕ ਨਾ ਕਰੋ, ਚੰਗਾ ਨੀ ਲੱਗਦਾ। ਕਹਿੰਦੇ ਨਹੀਂ, ਸੱਚੀ ਹੋ ਗਿਆ। ਤਾਂ ਮੈਂ ਆਪਣੇ ਭਰਾ ਨੂੰ ਠਾਲਿਆ, ਮੈਂ ਕਿਹਾ ਚਲੋ ਇਦਾਂ ਤੇ ਗੱਲ ਹੋਈ ਆ। ਕਹਿੰਦਾ ਸ਼ਾਇਦ ਕੋਈ ਸ਼ਰਾਰਤੀ ਕਰਨੀ ਹੋਏਗੀ ਨੇ। ਕਹਿੰਦੇ ਚਲੋ ਚੱਲ ਕਰਨੇ। ਜਿਹੜੇ ਜਾ ਕੇ ਆਪਾਂ ਦੇਖਿਆ ਤੇ ਅੱਗੇ ਆਏ ਆ ਤੇ ਇਹਦੇ ਘਰ ਦੇ ਨੂੰ ਫੋਨ ਕਰਤਾ ਕਿ ਇਦਾਂ ਤੇ ਗੱਲ ਹੋ ਗਈ ਆ। ਕਹਿੰਦੇ ਆਪਾਂ ਕਿਹਾ ਮੁੰਡੇ ਕਿੱਥੇ ਆ? ਕਹਿੰਦੇ ਦੂਸਰੀ ਕੋਠੀ ਸੁੱਤੇ ਆ ਸ਼ਹਿਰ ਵਾਲੀ, ਹਨਾ। ਤੇ ਆਪਾਂ ਜਦੋਂ ਆਏ ਆ ਤੇ ਆ ਕੇ ਦੇਖਿਆ ਤੇ ਮੁੰਡੇ ਇੱਥੇ ਇਕੱਠੇ ਹੋਏ ਦੇ ਸੀ। ਆਪਾਂ ਕਿਹਾ ਹਾਂ ਵੀ ਕਿੱਥੇ ਗੱਡੀ? ਕਹਿੰਦੇ ਸਾਨੂੰ ਗੱਡੀ ਦਾ ਨਹੀਂ ਪਤਾ ਕਿੱਥੇ ਆ, ਆਪਾਂ ਇੱਧਰੋਂ ਨਿਕਲੇ ਆ। ਫਿਰ ਆ ਕੇ ਆਪਾਂ ਟਾਰਚ ਲੈ ਕੇ ਗੱਡੀ ਲੱਭਣੀ ਸ਼ੁਰੂ ਕਰਤੀ ਕਿ ਕਿੱਥੇ ਗੱਡੀ ਗਈ। ਫਿਰ ਜਾ ਕੇ ਆਪਾਂ ਦੋਨੇ ਭਰਾ, ਮੇਰਾ ਵੱਡਾ ਬ੍ਰਦਰ ਸੂਰਜ, ਮੈਂ ਤੇ ਸੂਰਜ ਗਏ ਆ, ਕੋਈ 2:15 ਵਜੇ ਦੇ 2:30 ਵਜੇ ਦੇ ਕਰੀਬ ਗਏ ਆ ਆਪਾਂ ਥੱਲੇ। ਜਾ ਕੇ ਆਪਾਂ ਨਾਲ ਹੋਰ ਜਿਹੜੇ ਮੁੰਡੇ ਸੀ ਉੱਪਰ, ਤੇ ਦੋਨੇ ਜਣੇ ਆਪਾਂ ਤਿੰਨ ਚਾਰ ਜਣੇ ਜਾ ਕੇ ਤੇ ਗੱਡੀ ਖਿੱਚੀ, ਉਹਦੀ ਬਾਰੀ ਬੂਰੀ ਖਿੱਚੀ ਆ। ਚਾਰ ਮੁੰਡੇ ਪਹਿਲਾਂ ਹੀ ਆਲਰੇਡੀ ਨਿਕਲ ਚੁੱਕੇ ਸੀ, ਹਨਾ, ਤੇ ਜਿਹੜੇ ਬਾਕੀ ਦੇ ਦੋ ਹੀ ਵਿੱਚ, ਉਹਨਾਂ ਨੂੰ ਆਪਾਂ ਕਾਫੀ ਸਾਨੂੰ ਕੋਈ 20-25 ਮਿੰਟ ਲੱਗ ਗਏ ਪਾਣੀ ਦੇ ਵਿੱਚ, ਪਾਣੀ ਮਤਲਬ ਕਾਫੀ ਜ਼ਿਆਦਾ ਸੀ। ਉਹਨਾਂ ਨੂੰ ਖਿੱਚ ਕੇ ਆਪਾਂ ਬਾਹਰ ਕੱਢਿਆ ਤੇ ਜਿਹੜੇ ਪਹਿਲੇ ਨੂੰ ਕੱਢਿਆ ਤੇ ਉਹ ਵੀ ਐਕਸਪਾਇਰ ਹੋ ਗਿਆ ਸੀ, ਤੇ ਦੂਸਰੇ ਨੂੰ ਕੱਢਿਆ, ਫਿਰ ਆਪਾਂ ਮਿੰਟੋ ਮਿੰਟੀ ਉੱਤੇ ਲਿਆਂਦਾ। 20-25 ਮਿੰਟ ਲੱਗ ਗਏ ਸਾਨੂੰ ਉੱਪਰ ਚੜਾਉਂਦੇ ਵੀ, ਮਤਲਬ ਕਾਫੀ ਜ਼ਿਆਦਾ ਤੁਹਾਨੂੰ ਪਤਾ ਦਿੱਕਤ ਹੋਈ। ਤੇ ਉਸ ਤੋਂ ਬਾਅਦ ਆਪਾਂ ਚੌਹਾਨ ਹਸਪੀਟਲ ਲੈ ਗਏ, ਉੱਥੇ ਜਾ ਕੇ ਇਹਨਾਂ ਨੂੰ ਚੈੱਕ ਚੁੱਕ ਕਰਵਾਇਆ ਤੇ ਫਿਰ ਅੱਗੇ ਉਹਨਾਂ ਜਵਾਬ ਦੇ ਦਿੱਤਾ, ਕਹਿੰਦੇ ਕਿ ਲੈ ਜਾਓ।
ਜਿਹਨਾਂ ਦੀ ਡੈਥ ਹੋਈ ਹੈ, ਕੀ ਕੰਮ ਕਰਦੇ ਤੇ ਕਿੱਥੇ ਰਹਿੰਦੇ ਸੀ?
ਇਹ ਜੀ ਆਪਣਾ ਬ੍ਰਦਰ ਸੀ ਤੇ ਇਹਨਾਂ ਨੇ ਕੀ ਕਹਿੰਦੇ 6 ਸਾਲ ਤੇ 2 ਮਹੀਨੇ ਲਾ ਕੇ ਆਇਆ ਸੀ ਸਾਊਥ ਕੋਰੀਆ, ਪਲੱਸ 2 ਬਾਅਦ ਚੱਲ ਗਿਆ ਸੀ ਤੇ ਹੁਣ ਆਇਆ ਸੀ, ਕੋਈ ਹੋ ਗਿਆ ਇਹਨੂੰ 5-6 ਮਹੀਨੇ ਆਏ ਦੇ, ਤੇ ਇਹਦੀ ਮੈਰਿਜ ਹੋਈ ਆ ਤੇ ਮੈਰਿਜ ਹੋਈ ਹੈ ਤੇ ਮੈਰਿਜ ਹੋ ਗਈ ਤੇ ਇਹਨਾਂ ਦੀ ਵਾਈਫ ਜਿਹੜੀ ਆ ਉਹ ਕੈਨੇਡਾ ਚੱਲ ਗਈ ਆ। ਹੁਣ ਇਹਨਾਂ ਦਾ ਵੀ ਕੋਈ 15 ਤੋਂ 20 ਦਿਨ ਮਹੀਨਾ ਰਹਿ ਗਿਆ ਸੀ ਕਿ ਇਹਨਾਂ ਨੇ ਵੀ ਕੈਨੇਡਾ ਚੱਲ ਜਾਣਾ ਸੀ। ਕਹਿੰਦੇ ਛੋਟੇ ਬ੍ਰਦਰ ਦਾ ਜਨਮ ਦਿਨ ਸੀ ਤੇ ਬਾਕੀ ਸਾਰੀ ਫੈਮਿਲੀ ਜਨਮ ਦਿਨ ਮਨਾ ਰਹੀ ਸੀ ਇੱਥੇ ਸ਼ਹਿਰ ਹੀ ਪ੍ਰਾਗ ਹੋਟਲ ਦੇ ਪਿੱਛੇ ਕੋਠੀ ਆ ਇਹਨਾਂ ਦੀ। ਫੈਮਿਲੀ ਵੀ ਉੱਥੇ ਹੀ, ਇਹ ਘਰ ਜਾ ਰਹੀ ਵਾਪਸੀ, ਦੂਸਰੀ ਕੋਠੀ ਜਿਹੜੀ ਇਹਦੀ ਪਲਟਾ ਸਾਹਿਬ ਗੁਰਦੁਆਰੇ ਲੱਗੇ ਕੋਠੀ ਆ। ਤੇ ਅਚਾਨਕ ਹਨੇਰੀ ਨੂਰੀ ਦੀ ਵਜ੍ਹਾ ਨਾਲ ਜਾਂ ਕੋਈ ਝਾਕਾ ਲੱਗਾ, ਇਹ ਤੇ ਹੁਣ ਪਤਾ ਨਹੀਂ ਜੀ, ਹਨਾ, ਤੇ ਇਸ ਵਜ੍ਹਾ ਨਾਲ ਇਹ ਹਾਦਸਾ ਹੋ ਗਿਆ ਜੀ।
ਕਿਹੜੇ ਪਿੰਡ ਦੇ?
ਇਹ ਅਕਾਲਗੜ੍ਹ ਗੁਰਦੁਆਰਾ ਨਾ ਜਿਹੜਾ, ਉਹਦੇ ਲਾਗੇ ਹੀ ਹੈ ਜੀ, ਬਿਲਕੁਲ ਜੀ।
ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਅੱਤ ਦੀ ਗਰਮੀ ਨੇ ਲੋਕਾਂ ਨੂੰ ਬਹੁਤ ਪਰੇਸ਼ਾਨ ਕੀਤਾ ਹੋਇਆ ਸੀ, ਪਰ ਅੱਜ ਬਰਸਾਤ ਨੇ ਕੁਝ ਹੱਦ ਤੱਕ ਲੋਕਾਂ ਨੂੰ ਠੰਡ ਤੋਂ ਰਾਹਤ ਦਵਾਈ ਹੈ। ਇਸ ਮੌਕੇ ਨੌਜਵਾਨ ਨੇ ਵੱਖਰੇ ਤਰੀਕੇ ਨਾਲ ਪ੍ਰਮਾਤਮਾ ਦਾ ਧੰਨਵਾਦ ਕੀਤਾ। ਅੱਜ ਸਥਾਨਕ ਸ਼ਹਿਰ ਭਵਾਨੀਗੜ੍ਹ ਤੇ ਨੈਸ਼ਨਲ ਹਾਈਵੇ ਤੇ ਵੱਖਰੀ ਤਸਵੀਰ ਦੇਖਣ ਨੂੰ ਮਿਲੀ। ਬਰਸਾਤ ਪੈਣ ਦੇ ਨੌਜਵਾਨ ਨੇ ਸੜਕ ਤੇ ਖੜਾ ਹੋ ਕੇ ਭੰਗੜੇ ਵੀ ਪਾਏ ਅਤੇ ਹੱਥ ਜੋੜ ਕੇ ਪਰਮਾਤਮਾ ਦਾ ਸ਼ੁਕਰਾਨਾ ਵੀ ਕੀਤਾ।
ਰਾਮ ਸਿੰਘ ਜੀ।
ਕਿਸ ਤਰੀਕੇ ਦੇਖਦਾ ਸੀ ਤੁਸੀਂ ਵੀਡੀਓ ਦੇਖ ਰਹੇ ਸੀ, ਤੁਸੀਂ ਨਹਾ ਰਹੇ ਹੋ ਮੀਂਹ ਦੇ ਵਿੱਚ ਇੰਨੀ ਕਿੰਨੀ?
ਨਹੀਂ ਸਰ ਜੀ, ਮੈਂ ਤਾਂ ਨਹਾ ਰਿਹਾ ਨਾ, 45 ਡਿਗਰੀ ਟੈਂਪਰੇਚਰ ਹੋ ਰਿਹਾ ਸੀ ਨਾ, ਇਸ ਲਈ ਮੈਂ ਬਹੁਤ ਜ਼ਿਆਦਾ ਗਰਮੀ ਹੋ ਰਹੀ ਸੀ। ਅੱਜ ਰੱਬ ਨੇ ਮੀਂਹ ਪਾ, ਬਹੁਤ ਜ਼ਿਆਦਾ ਰਾਹਤ ਮਿਲ ਗਈ। ਏਸੀ ਨੂੰ ਵੀ ਗਰਮੀ ਅੱਗ ਲੱਗਣ ਵਾਲੀ ਹੋਈ ਪਈ ਸੀ। ਇਸ ਕਰਕੇ ਨਾ ਜੀ ਮੈਨੂੰ ਬਹੁਤ ਧੰਨਵਾਦ ਰੱਬ ਦਾ, ਕੁਦਰਤ ਦਾ ਕਰਨਾ ਚਾਹੁੰਦਾ ਗਾ ਵੀ ਮੀਂਹ ਪਾਤਾ ਨੇ, ਬਹੁਤ ਵਧੀਆ ਹੋ ਗਿਆ ਜੀ।
ਬੂੰਦ ਬੂੰਦ ਨੂੰ ਲੋਕ ਤਰਸ ਰਹੇ ਸੀ।
ਬੂੰਦ ਬੂੰਦ ਨੂੰ ਤਰਸ ਰਹੇ ਤੇ ਸਬੀਲਾਂ ਲਾ ਰਹੇ ਸੀ ਬਹੁਤ ਜਗ੍ਹਾ ਤੇ ਵੀ ਰੱਬ ਜਲਦੀ ਬਾਰਿਸ਼ ਪਾਵੇ ਤੇ ਲੋਕਾਂ ਨੂੰ ਰਾਹਤ ਮਿਲੇ। ਅੱਜ ਇੰਨਾ ਮੀਂਹ ਪਿਆ ਤਾਂ ਬਹੁਤ ਵਧੀਆ ਹੋ ਗਿਆ ਜੀ। ਬਹੁਤ ਜ਼ਿਆਦਾ ਖੁਸ਼ੀ ਹੈ ਮੈਨੂੰ।
ਕੁਦਰਤ ਦਾ ਕਿਵੇਂ ਧੰਨਵਾਦ ਕਰੋਗੇ?
ਬਹੁਤ ਬਹੁਤ ਧੰਨਵਾਦ। ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਆਹ ਮਹੀਨਾ ਤਾਂ ਬਾਰਿਸ਼ ਪਾ ਕੇ ਰੱਖੇ ਜੀ, 2-3 ਦਿਨ ਮੀਂਹ ਪਾਇਆ ਕਰੇ ਰੱਬ ਜੀ।
ਲੋਕ ਕਹਿੰਦੇ ਸੀ ਵੀ ਦਰਖਤ ਲਾਉਣੇ ਚਾਹੀਦੇ ਨੇ, ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਨਾਲ ਫਾਇਦਾ ਹੁੰਦਾ?
ਇਹ ਦਰਖਤ ਵੀ ਲਾਉਣੇ ਚਾਹੀਦੇ, ਉਹ ਵੀ ਕਰਨਾ ਚਾਹੀਦਾ। ਮੈਂ ਕਹਿਣਾ ਚਾਹੁੰਦਾ ਵਾ ਵੀ ਮੀਂਹ ਵੀ ਜ਼ਰੂਰੀ ਹੈ ਜੀ, ਤਾਂ ਹੀ ਦਰਖਤ ਹੋਣਗੇ ਨਾ ਜੀ। ਜੇ ਦਰਖਤ ਆਪਾਂ ਲਾਏ ਤਾਂ ਉਹ ਮੱਚ ਗਏ, ਫਿਰ ਫਾਇਦਾ ਕੀ ਜੀ?
ਪਹਿਲਾਂ ਇੰਨੀ ਗਰਮੀ ਦੇ ਵਿੱਚ ਕੰਮ ਕਰਨਾ ਬਹੁਤ ਔਖਾ ਹੁੰਦਾ ਸੀ।
ਹਾਂਜੀ, ਬਹੁਤ ਜ਼ਿਆਦਾ ਔਖਾ ਹੁੰਦਾ ਸੀ। ਕੱਲ੍ਹ ਮੈਂ ਕੰਮ ਕਰਿਆ, ਬਹੁਤ ਜ਼ਿਆਦਾ ਗਰਮੀ ਸੀ ਸ਼ਾਮ ਨੂੰ ਜੀ, ਨਾਲੇ ਠੰਡਾ ਮੌਸਮ ਸੀ, ਫਿਰ ਵੀ ਗਰਮੀ ਬਹੁਤ ਹੀ 4-5 ਵਜੇ ਜੀ।
ਅੱਜ ਰਾਹਤ ਮਿਲ ਗਈ?
ਅੱਜ ਬਹੁਤ ਜ਼ਿਆਦਾ ਰਾਹਤ ਮਿਲ ਗਈ ਜੀ।
ਸਿਵਲ ਹਸਪਤਾਲ ਮਾਨਸਾ ਵਿੱਚ ਦੇਖਿਆ ਗਿਆ ਹੈ ਕਿ ਕਮਰਿਆਂ ਨੂੰ ਤਾਲੇ ਲੱਗੇ ਹੋਏ ਸਨ ਅਤੇ ਅਜਿਹੇ ਪੱਖੇ ਅਤੇ ਟਿਊਬਾਂ ਖੁੱਲ੍ਹੇਆਮ ਚੱਲ ਰਹੀਆਂ ਸਨ ਅਤੇ ਕਿਸੇ ਨੇ ਵੀ ਉਹਨਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੇ ਦੂਜੇ ਪਾਸੇ ਮਰੀਜ਼ਾਂ ਨੇ ਸਵਿਚ ਵੀ ਬੰਦ ਪਾਏ ਗਏ। ਅਤੇ ਜੇਕਰ ਗੱਲ ਕਰੀਏ ਸਫਾਈ ਦੀ ਤਾਂ ਸਫਾਈ ਦੀ ਹਾਲਤ ਬਹੁਤ ਮਾੜੀ ਸੀ ਤੇ ਸਿਵਲ ਹਸਪਤਾਲ ਮਾਨਸਾ ਦੇ ਜ਼ਿਆਦਾਤਰ ਪਖਾਨੇ ਬੰਦ ਅਤੇ ਤਾਲੇ ਲੱਗੇ ਹੋਏ ਸਨ।
ਮਾੜੀ ਗੱਲ ਆ ਜੀ, ਇਹ ਬਿਜਲੀ ਖਪਤ ਹੋ ਰਹੀ ਹੈ, ਆਪਣੇ 'ਤੇ ਹੀ ਅਸਰ ਪੈਂਦਾ ਜੀ, ਕਿਉਂ ਆਪਾਂ ਨੂੰ ਇਹ ਚੀਜ਼ਾਂ ਦਾ ਜਵਾਬ ਦੇਣਾ ਪੈਣਾ ਜੀ। ਅਤੇ ਮਾੜੀ ਗੱਲ ਆ ਜੀ, ਬੰਦ ਕਰਕੇ ਜਾਣ ਦਾ ਹੱਕ ਬਣਦਾ ਨਾ। ਕੋਈ ਵੀ ਚੀਜ਼ ਆ, ਆਪਾਂ ਡਿਊਟੀ ਕਰ ਰਹੇ ਹਾਂ, ਡਿਊਟੀ ਕਰਦੇ ਜੇ ਕੋਈ ਕਿਤੇ ਜਾਣਾ ਗਾ ਤਾਂ ਉਸ ਚੀਜ਼ ਨੂੰ ਬੰਦ ਕਰਕੇ ਜਾਣ ਦਾ ਹੱਕ ਬਣਦਾ ਆਪਣਾ।
ਪਿਸ਼ਾਬ ਕਰਨਾ ਸੀ ਜੀ ਇੱਥੇ, ਫਿਰ ਪਰਲਾ ਕਮਰਾ ਬੰਦ ਹੈ ਜੀ।
ਫਿਰ ਕਿਹੜੇ ਪਿਸ਼ਾਬ ਘਰ ਚ ਗਏ ਤੁਸੀਂ?
ਇਹ ਬੰਦਿਆਂ ਵਾਲੇ ਚ ਹੀ ਕਰਿਆ ਜੀ।
ਬਿਜਲੀ ਤਾਂ ਜੀ ਕਿਵੇਂ ਆ, ਹੁਣ ਤੁਸੀਂ ਆਪ ਹੀ ਦੇਖ ਲਓ ਜੀ, ਇੱਥੇ ਵੀ ਮਜਬੂਰੀ ਨਾਲ ਇੱਕ ਕੱਟ ਰਿਹਾ ਹੈਗਾ, ਮੱਛਰ ਬਹੁਤ ਕੱਟ ਰਿਹਾ।
ਸਫਾਈ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਹੈ?
ਸਫਾਈ ਹੁੰਦੀ ਹੈ ਜੀ, ਸਫਾਈ ਦੀ ਇਹੀ ਗੱਲ ਨਹੀਂ, ਸਫਾਈ ਨਹੀਂ ਹੁੰਦੀ, ਪਰ ਜਿਹੜੀਆਂ ਚੀਜ਼ਾਂ ਟੁੱਟ ਭੱਜ ਜੀ ਉਹ ਜ਼ਰੂਰੀ ਹੈ ਜੀ ਇੱਥੇ ਲੋਟ ਕਰਾਉਣੀਆਂ।
ਇੱਥੇ ਗਰਮੀ ਬਹੁਤ ਹੈ, ਏਸੀ ਬੰਦ ਹੈ, ਸਫਾਈ ਦਾ ਵੀ ਨਹੀਂ ਧਿਆਨ ਰੱਖਿਆ ਜਾਂਦਾ ਜ਼ਿਆਦਾਤਰ, ਮੈਨੂੰ ਇਹ ਲੱਗਦਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇੱਕ ਤਾਂ ਇੱਥੇ ਏਸੀ ਚਲਵਾ ਦੇਣ ਅਤੇ ਇੱਕ ਸਟਾਫ ਦੀ ਕਮੀ ਵੀ ਲੱਗਦੀ ਪਈ ਆ ਮੈਨੂੰ। ਸਟਾਫ ਥੋੜ੍ਹੀ ਜਿਹੀ ਅਣਗਹਿਲੀ ਕਰਦਾ ਗਾ ਪੇਸ਼ੈਂਟਾਂ ਵਾਸਤੇ।
ਹਜੇ ਨਾ ਇਹ ਆਫਿਸ ਖੁੱਲ੍ਹਾ ਸੀ, ਬਾਹਰ ਅਟੈਂਡੈਂਸ ਸਟੂਡੈਂਟ ਆਏ ਹੋਏ ਆ ਨਵੇਂ, ਉਹਨਾਂ ਨੂੰ ਮੈਂ ਬਾਹਰ ਮੀਟਿੰਗ ਦੇਣੀ ਸੀ। ਇੱਕ ਮੈਮ ਨੇ ਮੈਨੂੰ ਬੁਲਾ ਲਿਆ, ਉਹ ਬਾਹਰ ਖੜ੍ਹੇ ਖੜ੍ਹੇ ਮੈਮ ਦਾ ਮੈਨੂੰ ਫੋਨ ਆ ਗਿਆ, ਇਸ ਕਰਕੇ ਮੈਂ ਮੈਮ ਕੋਲ ਚਲੀ ਗਈ ਅਤੇ ਮੈਂ ਕਮਰਾ ਇੱਥੇ ਬੈਠੇ ਸੀ ਸਿਸਟਰ, ਇਸ ਕਰਕੇ ਮੈਂ ਰੂਮ ਬੰਦ ਲੋਕ ਨਹੀਂ ਕਰਕੇ ਗਈ ਵੀ ਸਿਸਟਰ ਸਟਾਫ ਬੈਠਾ ਹੈ। ਅਤੇ ਹੋਰ ਤਾਂ ਕੋਈ ਨਹੀਂ, ਮੈਂ ਤਾਂ ਆ ਗਈ ਹਾਂ ਹੁਣ।
ਏਸੀ ਤਾਂ ਬੰਦ ਕਰਕੇ ਜਾ
ਪਹਿਲਾਂ ਆਹ ਬੰਦ ਕਰੋ ਸਰ, ਮੈਨੂੰ ਮੇਰੀ ਗੱਲ ਸੁਣੋ, ਆਹ ਤਾਂ ਕਰੋ ਬੰਦ।
ਨਹੀਂ, ਕਰਾਂਗੇ ਬੰਦ, ਪਹਿਲਾਂ ਦੱਸੋ ਸੀ ਵੀ ਤੁਸੀਂ ਏਸੀ ਚੱਲਦਾ ਛੱਡ ਗਏ ਤੇ ਤੁਸੀਂ ਜਾ ਰਹੇ ਹੋਗੇ।
ਨੀਚੇ ਜਾ ਰਹੇ ਹਾਂ ਸਰ ਸੈਰ ਕਰਾਉਣ।
ਨਹੀਂ, ਫਿਰ ਏਸੀ ਤਾਂ ਬੰਦ ਕਰਕੇ ਜਾਣ ਦਾ ਹੱਕ ਬਣਦਾ ਹੈ।
ਸਰ, ਮੈਂ ਬਾਰੀ ਬਾਰੀ ਚਲਾ ਕੇ ਬਾਰੀ ਬਾਰੀ ਛੱਡਾਂਗੇ ਸਾਨੂੰ ਬਾਰ ਲੋਕ। ਸਰ, ਕੋਈ ਨਹੀਂ, ਮੈਂ ਇਕੱਲਾ ਬੈਠਾ ਜੀ। ਜੇ ਕੋਈ ਚੋਰੀ ਹੋ ਗਈ, ਤੁਸੀਂ ਜ਼ਿੰਮੇਵਾਰ ਹੋ? ਦੱਸੋ ਜੀ।
ਨਹੀਂ ਸਰ, ਏਸੀ ਤਾਂ ਬੰਦ ਕਰਕੇ ਜਾ ਸਕਦੇ ਹੋ, ਸੋਚੋ।
ਸਰ, ਤੁਸੀਂ ਜ਼ਿੰਮੇਵਾਰ ਹੋ ਜੇ ਚੋਰੀ ਹੁੰਦੀ ਹੈ?
ਨਹੀਂ, ਅਸੀਂ ਕਾਹਦੇ ਨਾਲ ਜ਼ਿੰਮੇਵਾਰ ਹਾਂ ਜੀ?
ਫਿਰ ਮੈਨੂੰ ਐਂ ਦੱਸੋ ਸਰ।
ਨਹੀਂ ਨਹੀਂ, ਤੁਸੀਂ ਏਸੀ ਤਾਂ ਬੰਦ ਕਰਕੇ ਜਾ ਸਕਦੇ ਹੋ।
ਫਿਰ ਐਂ ਤਾਂ ਦੱਸੋ ਸਰ।
ਜਦੋਂ ਆਪਾਂ ਕੋਈ ਕਮਰੇ ਦੇ ਵਿੱਚੋਂ ਜਾਂਦੇ ਹਾਂ, ਏਸੀ ਤਾਂ ਬੰਦ ਕਰਕੇ ਜਾਵਾਂਗੇ।
ਮੈਂ ਤੁਹਾਡੀ ਗੱਲ ਮੰਨ ਗਿਆ ਸਰ, ਪਰ ਅਸੀਂ ਨੀਚੇ ਹੀ ਗਏ ਸੀ ਨਾ ਜਸਟ।
ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਜਵੰਦਪੁਰ ਦੇ ਨੌਜਵਾਨ ਸੁਖਜੀਤ ਸਿੰਘ ਇੰਡੀਆ ਹਾਕੀ ਟੀਮ ਦੇ ਵਿੱਚ ਖੇਡ ਰਹੇ ਨੌਜਵਾਨ ਦੀ ਓਲੰਪਿਕ ਦੇ ਵਿੱਚ ਸਿਲੈਕਟ ਹੋਣ ਤੇ ਪਿੰਡ ਵਾਸੀਆਂ ਦੇ ਵੱਲੋਂ ਵੰਡੇ ਗਏ ਲੱਡੂ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਭਾਰਤੀ ਹਾਕੀ ਟੀਮ ਦੇ ਖਿਡਾਰੀ ਸੁਖਜੀਤ ਸਿੰਘ ਦੇ ਚਾਚਾ ਪੀਤਾ ਸਿੰਘ ਅਤੇ ਹੋਰ ਲੋਕਾਂ ਨੇ ਦੱਸਿਆ ਕਿ ਨੌਜਵਾਨ ਸੁਖਜੀਤ ਸਿੰਘ ਇੱਕ ਛੋਟੇ ਜਿਹੇ ਪਿੰਡ ਤੋਂ ਆਪਣੀ ਸਖਤ ਮਿਹਨਤ ਦੇ ਨਾਲ ਇੰਡੀਆ ਹਾਕੀ ਟੀਮ ਦੇ ਵਿੱਚ ਖੇਡ ਰਹੇ ਸਨ, ਜਿਸ ਦੀ ਹੁਣ ਓਲੰਪਿਕ ਦੇ ਵਿੱਚ ਚੋਣ ਹੋਈ। ਅਸੀਂ ਉਸ ਦੀ ਖੁਸ਼ੀ ਵਿੱਚ ਪਿੰਡ ਮੀਆਂ ਵਿੰਡ ਦੀ ਗਰਾਊਂਡ ਵਿੱਚ ਲੱਡੂ ਵੰਡ ਕੇ ਖੁਸ਼ੀ ਮਨਾ ਰਹੇ ਹਾਂ।
ਇਹ ਜੀ ਸਾਡੇ ਜਵੰਦਪੁਰ ਪਿੰਡ ਤੋਂ ਸਾਡਾ ਬੱਚਾ ਸੁਖਜੀਤ ਸਿੰਘ, ਜਿਹੜਾ ਉਹ ਹਾਕੀ ਦੀ ਓਲੰਪਿਕ ਲਈ ਜਿਹੜੀ ਇੰਡੀਆ ਦੀ ਟੀਮ ਸਿਲੈਕਸ਼ਨ ਹੋਈ ਆ, ਉਹਦੇ ਵਿੱਚ ਫਾਰਵਰਡਾਂ ਦੇ ਵਿੱਚ ਸਿਲੈਕਟ ਹੋਇਆ ਵਾ। ਪਲੇਇੰਗ 11 ਦੇ ਵਿੱਚ, ਪਹਿਲੇ 11 ਦੇ ਵਿੱਚ ਉਹਨੇ ਖੇਡਣਾ ਵਾ। ਉਹਦੀ ਖੁਸ਼ੀ ਦੇ ਵਿੱਚ ਅਸੀਂ, ਉਹਦੇ ਚਾਚਾ ਜੀ ਜਿਹੜੇ ਆ ਉਹ ਬਰਫੀ ਲੱਡੂ ਲੈ ਕੇ ਆਏ ਆ ਇੱਥੇ। ਹੋਰ ਵੀ ਇਲਾਕੇ ਦੇ ਸਾਰੇ ਮੋਹਤਬਰ ਸੱਜਣ ਆਏ ਆ। ਸਾਰੇ ਇਕੱਠੇ ਹੋ ਕੇ ਅਸੀਂ ਉਹਦੀ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਆ। ਬਹੁਤ ਖੁਸ਼ੀ ਆ ਜੀ, ਅਸੀਂ ਸਾਡੇ ਇਲਾਕੇ ਦਾ ਨਾਂ ਰੋਸ਼ਨ ਹੋਣ ਡਿਆ ਜੀ। ਸਾਡੇ ਪਿੰਡਾਂ ਦਾ, ਖਾਸ ਕਰਕੇ ਜਵੰਦਪੁਰ, ਮੀਆਂਵਿੰਡ, ਵਿਦੇਸ਼ੇ, ਸਰਾਂ, ਜੋ ਵੀ ਲਾਗੇ ਲਾਗੇ ਪਿੰਡ ਆ, ਉਹ ਸਾਰੇ ਇਸੇ ਗਰਾਊਂਡ ਦੇ ਨਾਲ ਹੀ ਜੁੜੇ ਆ, ਮੀਆਂਵਿੰਡ ਗਰਾਊਂਡ ਦੇ ਨਾਲ ਹੀ। ਹੋਰ ਕੋਈ ਗਰਾਊਂਡ ਨਹੀਂ ਹੈਗੀ ਸਾਡੇ ਏਰੀਏ 'ਚ। ਇੱਥੋਂ ਹੀ ਬੱਚੇ ਨਿਕਲਦੇ ਆ। ਪਹਿਲਾਂ ਹੀਰੋ ਆ, ਉਹ ਹਾਕੀ ਦੇ ਵਿੱਚ ਇੰਟਰਨੈਸ਼ਨਲ ਖੇਡਿਆ ਸਾਡਾ ਫਤਿਹਪੁਰ ਵਿਦੇਸ਼ਾਂ ਤੋਂ। ਹੁਣ ਸੁਖਜੀਤ ਆ, ਅਗਾਂਹ ਹੁਣ ਬੱਚੇ ਹੋਰ ਪਨੀਰੀ ਆ, ਅੱਗੇ ਇਹਨਾਂ ਦੇ ਵਿੱਚੋਂ ਨਿਕਲਣਗੇ। ਆਸ ਕਰਦੇ ਆ ਕਿ ਇਹਨਾਂ ਦੇ ਵਿੱਚੋਂ ਬੱਚੇ ਜਿਹੜੇ ਆ ਉਹ ਓਲੰਪਿਕ ਤੱਕ ਜਾਣ ਤੇ ਇਲਾਕੇ ਦਾ ਨਾਂ ਰੋਸ਼ਨ ਕਰਨ।
ਸਾਡਾ ਜਿਹੜਾ ਅਜੀਤ ਸਿੰਘ ਆ, ਇਸੇ ਪਿੰਡ ਦਾ ਮੇਰਾ ਵੀਰ ਸਾਡੇ ਨਾਲ ਪੜ੍ਹਦਾ ਰਿਹਾ, ਉਹਨਾਂ ਦਾ ਬੇਟਾ ਸੁਖਜੀਤ ਇੰਡੀਆ ਟੀਮ ਵਾਸਤੇ ਉਹਦੀ ਸਿਲੈਕਸ਼ਨ ਹੋਈ ਆ। ਬਹੁਤ ਸੋਹਣਾ ਪਲੇਅਰ ਵਾ, ਪਹਿਲਾਂ ਵੀ ਖੇਡਿਆ ਵਾ ਤੇ ਉਹਦੀ ਖੁਸ਼ੀ ਦੇ ਵਿੱਚ ਅੱਜ ਜਿਹੜੇ ਇੱਥੇ ਲੱਡੂ ਵੰਡੇ ਗਏ ਤੇ ਨਾਲ ਬੱਚਿਆਂ ਨੂੰ ਜਿਹੜਾ ਵਾ ਉਹ ਥੋੜ੍ਹਾ ਜਿਹਾ ਜਾਣਕਾਰੀ ਦਿੱਤੀ ਗਈ। ਬੱਚੇ ਵੀ ਅਗਾਂਹ ਚਾਹੁਣ ਕਿ ਅਸੀਂ ਵੀ ਸੁਖਜੀਤ ਬਣੀਏ, ਕਿਉਂਕਿ ਇੱਦਾਂ ਹੀ ਪਨੀਰੀ ਜਿਹੜੀ ਆ ਵੇਖ ਕੇ ਹੀ ਖਰਬੂਜੇ ਨੂੰ ਵੇਖ ਕੇ ਹੀ ਖਰਬੂਜਾ ਜਿੱਦਾਂ ਰੰਗ ਫੜਦਾ ਨਾ, ਮੰਨ ਲਓ ਬੱਚਾ ਜਿਹੜਾ ਵਾ ਹਰ ਬੱਚੇ ਦੇ ਮਨ 'ਚ ਹੋਊ ਕਿ ਅਸੀਂ ਵੀ ਸੁਖਜੀਤ ਬਣੀਏ ਜਦੋਂ ਕੱਲ੍ਹ ਨੂੰ ਉਹ ਟੀਵੀ ਦੇ ਵਿੱਚ ਖੇਡੂਗਾ। ਅਤੇ ਬਾਕੀ ਇਸ ਗਰਾਊਂਡ ਦੇ ਵਿੱਚ ਉਸ ਵਾਹਿਗੁਰੂ ਦੀ ਕਿਰਪਾ ਵਾ, ਬਖਸ਼ਿਸ਼ ਵਾ ਇਸ ਗਰਾਊਂਡ ਨੂੰ ਵੀ ਇੱਥੋਂ ਕੋਈ ਨਾ ਕੋਈ ਪਲੇਅਰ, ਕੋਈ ਨਾ ਕੋਈ ਪਹਿਲਵਾਨ, ਜਿਵੇਂ ਕਿ ਛਿੰਦਾ ਪਹਿਲਵਾਨ, ਸੁੱਚਾ ਪਹਿਲਵਾਨ, ਸੱਤਾ ਮੀਆਂਵਿੰਡ, ਛੱਲੀ ਕਬੱਡੀ ਖਿਡਾਰੀ, ਕਾਲਾ ਮੀਆਂਵਿੰਡ, ਇੱਥੋਂ ਕੋਈ ਨਾ ਕੋਈ ਪੈਦਾ ਹੁੰਦਾ ਰਹਿੰਦਾ ਖਿਡਾਰੀ। ਜਿਵੇਂ ਸਾਡੇ ਰੌਕੀ ਭਾਜੀ ਵੀ ਇੰਟਰਨੈਸ਼ਨਲ ਖਿਡਾਰੀ ਆ ਅਤੇ ਇਹਨਾਂ ਦੀ ਬੜੀ ਦੇਣ ਆ ਗਰਾਊਂਡ ਨੂੰ। ਬੜਾ ਬੱਚਿਆਂ ਨੂੰ ਇਹਨਾਂ ਨੇ ਜੋੜਿਆ ਗਰਾਊਂਡ ਦੇ ਨਾਲ, ਇੱਦਾਂ ਜੋੜ ਕੇ ਰੱਖਣਗੇ ਕਮ ਸੇ ਕਮ ਪਲੇਅਰ ਨਹੀਂ ਆ ਅਤੇ ਜਿੱਦਾਂ ਫੌਜ ਦੀ ਭਰਤੀ ਆਉਂਦੀ, ਪੁਲਿਸ ਦੀ ਭਰਤੀ ਆਉਂਦੀ, ਫਿਜ਼ੀਕਲ ਫਿੱਟ ਹੋਣਗੇ ਅਤੇ ਰੋਜੀ ਰੋਟੀ 'ਤੇ ਵੀ ਲੱਗ ਜਾਣਗੇ ਬੱਚੇ।
ਪਾਸੇ ਜਿੱਥੇ ਝੋਨੇ ਦੀ ਲਵਾਈ ਦਾ ਸੀਜ਼ਨ ਚੱਲ ਰਿਹਾ, ਉੱਥੇ ਦੂਜੇ ਪਾਸੇ ਕਈ ਨਹਿਰਾਂ ਦੀ ਸਫਾਈ ਦਾ ਕੰਮ ਵੀ ਅਧੂਰਾ ਪਿਆ ਹੈ। ਸਰਕਾਰ ਵੱਲੋਂ ਵੀ ਨਹਿਰਾਂ ਦੀ ਸਫਾਈ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ, ਪਰ ਫਿਰ ਵੀ ਕਈ ਥਾਵਾਂ ਤੇ ਨਹਿਰਾਂ ਦੀ ਸਫਾਈ ਦਾ ਕੰਮ ਪੂਰਾ ਨਹੀਂ ਹੋ ਸਕਿਆ। ਇਸੇ ਤਰ੍ਹਾਂ ਫਾਜ਼ਿਲਕਾ ਦੇ ਮੌਜਮ ਮਾਈਨਰ ਦੀ ਸਫਾਈ ਦਾ ਕੰਮ ਅਧੂਰਾ ਪਿਆ ਹੈ, ਜਿਸ ਕਾਰਨ ਇਸ ਮਾਈਨਰ ਦੇ ਆਲੇ ਦੁਆਲੇ ਘਾਹ ਫੂਸ, ਝਾੜੀਆਂ ਅਤੇ ਗੰਦਗੀ ਦੇ ਢੇਰ ਲੱਗੇ ਹੋਏ ਹਨ।
ਤੇ ਨਹਿਰ ਦੀ ਸਫਾਈ ਨਹੀਂ। ਸਾਡੇ ਇੱਥੇ ਢਾਣੀ ਹੈ ਸ਼ੇਰ ਸਿੰਘ ਨੰਬਰਦਾਰ ਦੀ ਜੀ, ਉਹਦੇ ਆਲੇ ਦੁਆਲੇ ਤਾਂ ਜਮਾਂ ਹੀ ਮਤਲਬ ਜੰਗਲ ਹੀ ਬਣਿਆ ਹੋਇਆ ਹੈ। ਸਾਨੂੰ ਕੀੜੇ ਪਤੰਗੇ ਦਾ ਵੀ ਡਰ ਹੈਗਾ ਹੈ ਤੇ ਅਗਾ ਨਹਿਰ ਦੀ ਸਫਾਈ ਨਹੀਂ ਹੈਗਾ, ਖਤਰਾ ਰਹਿੰਦਾ ਹੈ ਜੀ। ਝੋਨੇ ਸਾਰੇ ਤਾਂ ਲੱਗਣ ਹੋ ਗਏ ਤੇ ਸਾਰੇ ਲੱਗ ਰਹੇ ਨੂੰ, ਪਰਮਲ ਵੀ ਲੱਗ ਰਿਹਾ ਹੈ ਤੇ 11 21 ਵੀ ਲੱਗ ਰਿਹਾ ਹੈ ਤੇ ਇਸ ਕਰਕੇ ਜੀ ਨਹਿਰ ਤਾਂ ਜਮਾਂ ਹੀ ਅਸਲੋਂ ਖਤਮ ਹੀ ਹੋਈ ਪਈ ਹੈ। ਕੋਈ ਸਫਾਈ ਨਹੀਂ, ਕੋਈ ਕੁਛ ਨਹੀਂ, ਕੋਈ ਨਿਗਰਾਨੀ ਨਹੀਂ ਹੈਗੀ ਜੀ ਇੱਧਰ ਕਿਸੇ ਦੀ। ਤੇ ਕਿਸਾਨ ਵਿਚਾਰੇ ਉਹ ਵੀ ਹੁਣ ਦੁਖੀ ਹੋਣਗੇ, ਹੈਗਾ ਪਾਣੀ ਨਹੀਂ ਜਾ ਰਿਹਾ। ਤੇ ਇਸ ਕਰਕੇ ਜੀ ਬੇਨਤੀ ਹੈ ਤੇ ਨਹਿਰ ਦੀ ਸਫਾਈ ਕੀਤੀ ਜਾਵੇ ਤੇ ਜਿਹੜਾ ਵੀ ਜੰਗਲ ਹੈਗਾ ਹੈ ਚਾਰ ਚੁਫੇਰੇ, ਉਹ ਜੰਗਲ ਸਾਫ ਸਫਾਈ ਕੀਤੀ ਜਾਵੇ ਤੇ ਸੁਵਿਧਾ ਜਿਹੜੇ ਲੋਕ ਤੋਰਾ ਫੇਰਾ ਜਾਂ ਮੁੱਢੇ ਢਾਣੀਆਂ ਨੂੰ, ਉਹਨਾਂ ਨੂੰ ਵੀ ਮੰਨ ਕੇ ਚੱਲ ਫਾਇਦਾ ਮਿਲੇਗਾ ਸਾਫ ਸਫਾਈ ਦਾ ਜੀ।
ਏਅਰ ਫੋਰਸ ਅਟੈਕ ਤੋਂ ਬਾਅਦ ਜ਼ਿਲ੍ਹਾ ਪਠਾਨਕੋਟ ਇੱਕ ਵਾਰ ਮੁੜ ਸੁਰਖੀਆਂ ਵਿੱਚ ਹੈ। ਇਸ ਵਾਰ ਵਜ੍ਹਾ ਹੈ ਜ਼ਿਲ੍ਹਾ ਪਠਾਨਕੋਟ ਦੇ ਸਰਹੱਦੀ ਖੇਤਰ ਬਮਿਆਲ ਦੇ ਪਿੰਡ ਕੋਟ ਪੱਟੀਆਂ ਵਿਖੇ ਦੋ ਸ਼ੱਕੀ ਲੋਕਾਂ ਦਾ ਵੇਖਿਆ ਜਾਣਾ। ਦੱਸ ਦਈਏ ਕਿ ਇਸ ਜ਼ਿਲ੍ਹੇ ਦਾ ਇਹ ਪਿੰਡ ਜੰਮੂ ਕਸ਼ਮੀਰ ਦੀ ਸਰਹੱਦ ਨਾਲ ਲੱਗਦਾ ਹੈ ਤੇ ਇਸ ਪਿੰਡ ਤੋਂ ਪਾਕਿਸਤਾਨ ਬਾਰਡਰ ਵੀ ਕੁਝ ਹੀ ਦੂਰੀ ਤੇ। ਤੇ ਇਸ ਸੰਬੰਧੀ ਜਦੋਂ ਸਥਾਨਕ ਲੋਕਾਂ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਰਾਤੀ 9 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ।
ਦੇਖੋ ਜੀ, ਸਾਨੂੰ ਤਾਂ ਸਵੇਰ ਪਤਾ ਚੱਲਿਆ। ਉੱਥੇ ਨਾ ਇੱਕ ਨਰੋੜ ਦੇ ਬੰਦੇ ਆ, ਉਹਨੇ ਜਗ੍ਹਾ ਲਈ ਦੀ ਹੈ। ਉਹਨੇ ਇੱਕ ਬੰਦਾ ਆਪਣਾ ਰੱਖਿਆ ਭਈਆ, ਠੀਕ ਹੈ ਨਾ? ਉਹਨੂੰ ਪਤਾ ਲੱਗਿਆ ਇਸ ਗੱਲ ਦਾ। ਕਹਿੰਦੇ ਉਹਦੇ ਕੋਲ ਆਏ ਨਾ ਬੰਦੇ ਤੇ ਉਹਨੇ ਜ਼ਬਰਦਸਤੀ ਉਹਦੇ ਕੋਲੋਂ ਖਾਣਾ ਖਾਣਾ ਮੰਗਿਆ, ਯਾਨੀ ਕਿ ਉਹਨਾਂ ਨੇ ਲਿਆ, ਠੀਕ ਹੈ। ਅੱਗੇ ਪਤਾ ਨਹੀਂ ਵੀ ਕੀ ਹੋਇਆ, ਕੀ ਨਹੀਂ ਹੋਇਆ।
ਸਰ, ਰਾਤ ਕੋਈ 9-10 ਵਜੇ ਨਾ ਮੋਟਰ ਤੇ ਭਈਏ ਰਹਿੰਦੇ ਸੀ ਤੇ ਉੱਥੇ ਕੋਈ ਉਹ ਰਾਤੀ ਰੋਟੀ ਰਾਟੀ ਲੈਣ ਵਾਸਤੇ ਆਏ ਨਾ ਬੰਦੇ, ਕੋਈ ਦੋ ਆਖਾਂ ਦੇ, ਦੋ ਜਾਂ ਤਿੰਨ, ਕੋਈ ਕਿੰਨੇ ਵੀ ਹੋਣਗੇ, ਕਨਫਰਮ ਨਹੀਂ ਆ ਪੱਕਾ। ਉਹ ਆਏ ਨਾ ਤੇ ਉਹ ਰਾਤੀ ਉਹਨਾਂ ਇਤਲਾਹ ਤਲੂਹ ਕੀਤੀ ਹੈ ਤੇ ਫੋਰਸ ਫਾਸ ਲੱਗੀ ਦੀ ਆ, BSF, army ਉਰਮੀ, punjab police ਸਾਰੇ ਲੱਗੇ ਦੇ ਆ, J&KP ਸਾਰੇ ਚਲਾ ਦੇ, ਕਾਰਵਾਈ ਕਰਾ ਦੇਣਾ।
ਸਰਚ ਆਪਰੇਸ਼ਨ ਚੱਲ ਰਿਹਾ?
ਹਾਂਜੀ, ਚਲਾ, ਰਾਤ ਦਾ ਹੀ ਚਲਾ।
ਇਹ ਕੱਲ੍ਹ ਰਾਤ ਸਾਨੂੰ ਇਨਪੁਟ ਮਿਲੀ ਸੀਗੀ regarding alleged movement of two armed suspects। ਤਾਂ ਉਹਦੇ ਵਿੱਚ ਫਿਰ ਉਸ ਇਨਪੁਟ, ਉਹਦੀ ਸੀਰੀਅਸਨੈਸ ਨੂੰ ਸਮਝਦੇ ਹੋਏ ਉਹਦੇ ਵਿੱਚ we coordinated with BSF and army, and ਇਹਦੇ ਵਿੱਚ ਜਿਹੜੇ ਟੂ ਆਰਮਡ ਸਸਪੈਕਟ ਸੀਗੇ, ਉਹਨਾਂ ਦੀ movement, it was towards J&K, and at the same time ਜਿਹੜਾ J&K police, Kathua police, they were informed, and ਉਸ ਤੋਂ ਬਾਅਦ in a joint coordination with the sister law enforcement agencies, Combing operation has been started in the area, ਤਾਂ ਉਹ ਅਸੀਂ ਚੈੱਕ ਕਰ ਰਹੇ ਨੇ। ਅਦਰਵਾਈਜ਼ ਮਤਲਬ things are peaceful and rumours mongering ਅਸੀਂ ਨਹੀਂ ਕਰਨੀ ਹੈ, ਤਾਂ we are looking into it. Sir, ਕੋਈ ਹਥਿਆਰ? ਕੁਝ ਕੁਝ ਜਿਹੜੇ ਬੇਸਿਕ ਡਿਟੇਲਸ ਅਸੀਂ ਉਹਨਾਂ ਕੋਲੋਂ ਪ੍ਰੋਕਿਊਰ ਕੀਤੀ ਹੈਗੀ ਹੈ, ਤਾਂ these are operational details, ਤੋਂ ਹਜੇ ਅਸੀਂ ਸ਼ੇਅਰ ਨਹੀਂ ਕਰ ਸਕਦੇ, but everybody is working in coordination and ਇਹਨੂੰ ਆਪਾਂ ਕਰ ਰਹੇ ਨੇ ਪ੍ਰੋਪਰਲੀ। Thank you.
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।